ਹਲਕਾ ਖਡੂਰ ਸਾਹਿਬ ਦੇ ਵਿੱਚ ਸਿਆਸੀ ਸਰਗਰਮੀਆਂ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ। ਇੱਕ ਪਾਸੇ ਇਹ ਸੀਟ ਜਿਹੜੀ ਆ ਉਹ ਖਾਸ ਕਰਕੇ ਕਲਾਕਾਰਾਂ ਦੀ ਸੀਟ ਮੰਨੀ ਜਾ ਰਹੀ ਸੀ ਔਰ ਉਸੇ ਸੀਟ ਦੇ ਉੱਤੇ ਹੁਣ ਕਲਾਕਾਰਾਂ ਦਾ ਹੜ੍ਹ ਆਇਆ ਹੋਇਆ ਹੈ। ਗੱਲ ਕੀਤੀ ਜਾ ਰਹੀ ਹੈ ਕਰਮਜੀਤ ਅਨਮੋਲ ਦੀ, ਜਿਨ੍ਹਾਂ ਦੇ ਖਿਲਾਫ ਹੰਸਰਾਜ ਹੰਸ ਬੀਜੇਪੀ ਦੇ ਉਮੀਦਵਾਰ ਨੇ। ਕਰਮਜੀਤ ਅਨਮੋਲ ਆਪਣੀਆਂ ਰੈਲੀਆਂ ਦੇ ਵਿੱਚ ਲੱਗੇ ਹੋਏ ਨੇ, ਪਰ ਹੁਣ ਕਰਮਜੀਤ ਅਨਮੋਲ ਦੇ ਨਾਲ ਉਹਨਾਂ ਦੇ ਕਲਾਕਾਰ ਸਾਥੀ ਵੀ ਆ ਚੁੱਕੇ ਨੇ। ਉਹਨਾਂ ਦੇ ਕਰੀਬੀ ਦੋਸਤ, ਉਹਨਾਂ ਦੇ ਯਾਰ, ਉਹਨਾਂ ਦੇ ਮਿੱਤਰ ਉਹਨਾਂ ਦੇ ਨਾਲ ਪ੍ਰਚਾਰ ਕਰ ਰਹੇ ਨੇ ਔਰ ਉਹਨਾਂ ਦੋਸਤਾਂ ਦੇ ਵਿੱਚ ਬੀਨੂ ਢਿੱਲੋਂ ਵੀ ਸ਼ਾਮਿਲ ਨੇ। ਬੀਨੂ ਢਿੱਲੋਂ ਅਤੇ ਹੁਣ ਗਿੱਪੀ ਗਰੇਵਾਲ ਵੀ ਆ ਚੁੱਕੇ ਨੇ। ਗਿੱਪੀ ਗਰੇਵਾਲ ਨੇ ਵੀ ਫਰੀਦਕੋਟ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਗਿੱਪੀ ਗਰੇਵਾਲ ਵੱਡੇ ਬਿਆਨ ਜਾਰੀ ਕਰ ਗਏ ਨੇ, ਕਿਉਂਕਿ ਅਮੂਮਨ ਇਹ ਸਵਾਲ ਚੁੱਕਿਆ ਜਾ ਰਿਹਾ ਅੱਜ ਕੱਲ੍ਹ ਕਿ ਜਿਹੜੇ ਕਲਾਕਾਰ ਚੋਣ ਮੈਦਾਨ 'ਚ ਨਿੱਤਰ ਰਹੇ ਨੇ, ਜਿਹੜਾ ਜਿਹੜੇ ਕਲਾਕਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ, ਕਿ ਉਹ ਕਲਾਕਾਰ ਸਹੀ ਕੰਮ ਕਰਨਗੇ, ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰਨਗੇ? ਇਸ ਦੀ ਗਵਾਹੀ ਕੋਈ ਭਰੇਗਾ? ਕੀ ਇਸ ਦੀ ਗਵਾਹੀ ਕੋਈ ਭਰ ਸਕਦਾ ਆ ਕਿ ਉਹ ਸਿਆਸੀ ਪੱਧਰ ਦੇ ਉੱਤੇ ਸਹੀ ਕੰਮ ਕਰਨਗੇ? ਖੈਰ, ਹੁਣ ਉਹ ਜਵਾਬ ਜਿਹੜਾ ਉਹ ਮਿਲਦਾ ਨਜ਼ਰ ਆ ਰਿਹਾ। ਗਿੱਪੀ ਗਰੇਵਾਲ ਨੇ ਕਰਮਜੀਤ ਅਨਮੋਲ ਦੀ ਜ਼ਿੰਮੇਵਾਰੀ ਚੱਕ ਲਈ ਹੈ। ਗਿੱਪੀ ਗਰੇਵਾਲ ਆਪਣੇ ਬਿਆਨ ਦੇ ਵਿੱਚ ਬੋਲਦੇ ਸੁਣਾਈ ਦਿੱਤੇ ਨੇ ਕਿ ਜੇ ਕੋਈ ਉਲਾਮਾ ਆਉਂਦਾ ਆ ਤੇ ਉਹਦੀ ਪੂਰੀ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਜੇ ਕਰਮਜੀਤ ਅਨਮੋਲ ਦੇ ਵੱਲੋਂ ਕੋਈ ਉਲਾਮਾ ਆਉਂਦਾ, ਜੇ ਉਹ ਕਰਮਜੀਤ ਅਨਮੋਲ ਜਿੱਤਦੇ ਨੇ ਅਤੇ ਉਹਨਾਂ ਦੇ ਵੱਲੋਂ ਕੋਈ ਉਲਾਮਾ ਆਉਂਦਾ ਤੇ ਇਸ ਦੀ ਪੂਰੀ ਜ਼ਿੰਮੇਵਾਰੀ ਗਿੱਪੀ ਗਰੇਵਾਲ ਕਹਿੰਦੇ ਕਿ ਉਹਨਾਂ ਦੀ ਹੋਵੇਗੀ। ਇਸ ਗੱਲ ਦੇ ਉੱਤੇ ਗਿੱਪੀ ਗਰੇਵਾਲ ਨੇ ਇੱਕ ਠੋਸ ਬਿਆਨ ਦਿੱਤਾ ਆ ਉਸ ਵੇਲੇ ਜਦੋਂ ਪ੍ਰਚਾਰ ਕਰ ਰਹੇ ਹੁੰਦੇ ਨੇ ਕਰਮਜੀਤ ਅਨਮੋਲ ਦਾ। ਇਹ ਜ਼ਰੂਰੀ ਹੈ ਕਿਉਂਕਿ ਜਦੋਂ ਕੋਈ ਕਲਾਕਾਰ ਉਮੀਦਵਾਰ ਬਣਦਾ ਆ ਔਰ ਉਸ ਤੋਂ ਬਾਅਦ ਉਹ ਚੋਣ ਮੈਦਾਨ ਦੇ ਵਿੱਚ ਫਤਿਹ ਹਾਸਲ ਕਰਦਾ ਤੇ ਉਹ ਜ਼ਰੂਰ ਕਿਤੇ ਨਾ ਕਿਤੇ ਲੋਕ ਉਹਨਾਂ ਤੋਂ ਆਸ ਲਾਈ ਬੈਠੇ ਹੁੰਦੇ ਨੇ, ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਥੀਏਟਰਾਂ ਦੇ ਵਿੱਚ ਦੇਖਿਆ ਹੁੰਦਾ, ਸਕਰੀਨਾਂ ਤੇ ਦੇਖਿਆ ਹੁੰਦਾ, ਟੀਵੀਆਂ ਦੇ ਉੱਤੇ ਦੇਖਿਆ ਹੁੰਦਾ ਆ, ਪਰ ਲੋਕ ਉਹਨਾਂ ਦੇ ਫੈਨਸ ਹੁੰਦੇ ਹੋਏ ਵੀ ਉਹਨਾਂ ਨੂੰ ਸਿਆਸੀ ਪੱਧਰ ਦੇ ਉੱਤੇ ਇੱਕ ਲੀਡਰ ਵਾਂਗ ਉੱਭਰਿਆ ਹੋਇਆ ਵੇਖਣਾ ਚਾਹੁੰਦੇ ਨੇ। ਪਰ ਜਦੋਂ ਜਿੱਤ ਜਾਂਦੇ ਨੇ ਤਾਂ ਬਹੁਤੀ ਵਾਰ ਇਦਾਂ ਹੋਇਆ ਕਿ ਕੰਮ ਕਰਨ ਦੇ ਵਿੱਚ, ਲੋਕਾਂ ਦੇ ਹੱਕ ਦੇ ਕੰਮ ਕਰਨ ਦੇ ਵਿੱਚ ਸਫਲ ਰਹੇ ਨੇ। ਜੇ ਸਫਲ ਰਹੇ ਹੁੰਦੇ ਤਾਂ ਸ਼ਾਇਦ ਮੁਹੰਮਦ ਸਦੀਕ ਨੂੰ ਵੀ ਕਾਂਗਰਸ ਦੇ ਵੱਲੋਂ ਉਤਾਰਿਆ ਜਾਂਦਾ। ਖੈਰ, ਕਰਮਜੀਤ ਅਨਮੋਲ ਦੇ ਵੱਲੋਂ ਉਮੀਦਵਾਰੀ ਕੀਤੀ ਜਾ ਰਹੀ ਹੈ। ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਗਿੱਪੀ ਗਰੇਵਾਲ ਆ ਨਿਤਰੇ ਨੇ ਔਰ ਉਹਨਾਂ ਨੇ ਦਾਅਵਾ ਕਰ ਦਿੱਤਾ ਹੈ ਕਿ ਜੇ ਕੋਈ ਉਲਾਮਾ ਆਉਂਦਾ ਤੇ ਉਹਦੀ ਜ਼ਿੰਮੇਵਾਰੀ ਸਾਡੀ ਬਣਦੀ ਹੈ। ਆਖਿਰ ਹੋਰ ਕੀ ਕੁਝ ਬੋਲੇ ਨੇ ਗਿੱਪੀ ਗਰੇਵਾਲ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ। ਫਤਿਹ। ਬਈ ਦੇਖੋ, ਮੈਂ ਤਾਂ ਅੱਜ ਪਹਿਲੀ ਵਾਰੀ ਬੋਲ ਰਿਹਾ, ਇਹੋ ਜਿਹਾ ਹਿਸਾਬ ਕਿਤਾਬ ਮੈਨੂੰ ਹੈ ਨਹੀਂ ਉਰੇ ਬੋਲਣ ਦਾ। ਸੋ ਭਰਾ ਸਾਡਾ ਕਰਮਜੀਤ ਅਨਮੋਲ, ਜਦੋਂ ਮੈਂ ਆਇਆ ਇੱਥੇ ਤਾਂ ਮੈਨੂੰ ਕਈਆਂ ਨੇ ਪੁੱਛਿਆ, ਕਹਿੰਦੇ ਜੀ ਤੁਸੀਂ ਪਾਰਟੀ ਦੇ ਤੌਰ ਤੇ ਆਏ ਹੋ ਜਾਂ ਭਰਾ ਦੇ ਤੌਰ ਤੇ ਆਏ ਹੋ? ਮੈਂ ਕਿਹਾ ਜਿਹੜਾ ਹੁਣ ਆ ਗਿਆ ਨਾ, ਉਹ ਤਾਂ ਹੁਣ ਸਾਰੇ ਤੌਰ ਤੇ ਹੀ ਆਇਆ ਵਾ।
ਜਾਂ ਤਾਂ ਆਪਾਂ ਆਉਂਦੇ ਹੀ ਨਹੀਂ ਜਾਂ ਬਸ ਪੂਰੇ ਆਉਂਦੇ ਆ। ਸੋ ਇਹ ਭਰਾ ਸਾਡਾ ਇੰਨਾ ਜ਼ਿਆਦਾ ਡਿਜ਼ਰਵ ਕਰਦਾ ਵਾ। ਇਹ ਸਾਡੀ ਇੰਡਸਟਰੀ ਦਾ ਉਹ ਬੰਦਾ ਵਾ, ਤੁਸੀਂ ਦੇਖ ਲਓ ਕਲਾਕਾਰ ਪਹਿਲਾਂ ਵੀ ਬਹੁਤ ਆਏ ਹੋਣਗੇ ਇਸ ਲਾਈਨ ਦੇ ਵਿੱਚ, ਪਰ ਉਹਨਾਂ ਦੀ ਸਪੋਰਟ ਲਈ ਕਿੰਨੇ ਕੁ ਕਲਾਕਾਰ ਆਏ ਨੇ। ਸੋ ਇਹ ਇੱਕ ਉਹ ਬੰਦਾ ਸੀ, ਮੈਨੂੰ ਯਾਰ ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਜਿੱਥੇ ਵੀ ਹੋਊਗਾ, ਹੁਣ ਵੀ ਮੈਂ ਬਾਹਰੋਂ ਆਇਆ ਸਪੈਸ਼ਲ, ਮੈਂ ਕਿਹਾ ਜਿੱਥੇ ਵੀ ਹੋਊਗਾ ਤੂੰ ਜਿੱਦਣ ਮੈਨੂੰ ਬੁਲਾਉਣਾ, ਇਹ ਕਹਿੰਦਾ ਫਿਰ ਨੋਮੀਨੇਸ਼ਨ ਤੇ ਚੱਲਾਂਗੇ ਇਕੱਠੇ। ਸੋ ਮੈਂ ਤਾਂ ਇੱਥੋਂ ਮੁੜ ਚੱਲਿਆ ਸੀ, ਮੈਨੂੰ ਕਹਿੰਦੇ ਕਹਿੰਦੇ ਦੋ ਲੱਖ ਵੋਟ ਤੇ ਜਿੱਤ ਰਿਹਾ ਕਰਮਜੀਤ ਅਨਮੋਲ। ਮੈਂ ਕਿਹਾ ਹੁਣ ਹੋਰ ਕਿੰਨੀਆਂ ਜਿਤਾਉਣਾ ਵਾ? ਇੱਕ ਵਾਰ ਜ਼ੋਰਦਾਰ ਤਾੜੀਆਂ ਕੱਢ ਕੇ ਕਰਮਜੀਤ ਅਨਮੋਲ ਵੀਰ ਲਈ। So thank you so much. ਸੋ ਜਿੰਨਾ ਵਧੀਆ ਇਨਸਾਨ ਆ, ਔਰ ਮੈਂ ਮੈਨੂੰ ਇਹ ਲੱਗਦਾ ਕਿ ਪਹਿਲਾਂ ਸਿਰਫ ਇਹ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀਗੇ, ਹੁਣ ਵਾਹਿਗੁਰੂ ਨੇ ਇਹਨਾਂ ਦੇ ਇਹਨਾਂ ਦੀ ਜੌਬ ਲਾਈ ਆ ਕਿ ਪੂਰੇ ਪੰਜਾਬ ਦੇ ਕੰਮ ਕਰਨਗੇ ਔਰ ਠੋਕ ਵਜਾ ਕੇ, ਔਰ ਦਿਲੋਂ ਚਾਹੁੰਦਾ ਹੈ। ਤੇ ਚਲੋ ਵੈਸੇ ਤਾਂ ਅਸੀਂ ਪਹਿਲਾਂ ਵੀ ਉਹਨਾਂ ਤੋਂ ਇਹੋ ਜਿਹੇ ਬਹੁਤ ਕੰਮ ਕਰਾਉਂਦੇ ਸੀਗੇ ਵੀ ਬਾਈ ਜੀ ਆਹ ਕਰ ਦਿਓ, ਕੋਈ ਵੀ ਸਾਡਾ ਫਿਲਮ ਇੰਡਸਟਰੀ ਦਾ ਕੰਮ ਫਸਦਾ ਸੀ ਉਹ ਉਹੀ ਕਰਾਉਂਦੇ ਸੀਗੇ। ਤੇ ਹੁਣ ਤੁਹਾਡੇ ਇਲਾਕੇ 'ਚ ਆਏ ਨੇ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੋ ਸਕਦਾ। ਜੇ ਕਿਤੇ ਕੋਈ ਬਾਹਰ ਘੱਟ ਹੋਈ ਤਾਂ ਅਸੀਂ ਸਾਰੇ ਹੈਗੇ ਆ ਲੰਬਾ ਲੈਣ ਦੇ ਲਈ, ਹੱਕਦਾਰ ਰਹਾਂਗੇ। Thank you, thank you so much.
Subscribe to One India channel and never miss an update.